ਵੀਡੀਓ ਵੇਖ ਰਹੇ ਸਾਰੇ ਹੀ ਸਰੋਤੇ, ਸਾਰੀਆਂ ਹੀ ਸਿੱਖ ਸੰਗਤਾਂ, ਗੱਜ ਕੇ ਫਤਿਹ ਬੁਲਾਓ ਜੀ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਸਿੱਖ ਧਰਮ ਦੇ ਪੰਜ ਤਖਤ ਸਾਹਿਬ ਦੀ, ਪੰਜ ਤਖਤ ਸਾਹਿਬਾਨ ਦੀ ਗੱਲ ਕਰਨ ਜਾ ਰਹੇ ਹਾਂ ਵੀ ਕਿੰਨਾ ਗੁਰਦੁਆਰਿਆਂ ਨੂੰ ਸ਼੍ਰੀ ਤਖਤ ਸਾਹਿਬ ਦਾ ਦਰਜਾ ਮਿਲਿਆ ਹੋਇਆ। ਤਖਤ ਦਾ ਮਤਲਬ ਕੀ ਹੁੰਦਾ ਗਾ? ਤਖਤ ਜਿਹੜਾ ਭਾਸ਼ਾ ਦੇ ਸ਼ਬਦ ਆ, ਇਹਦਾ ਮਤਲਬ ਕੀ ਆ ਵੀ ਉਹ ਅਦਾਰਾ ਜਾਂ ਉਹ ਸੰਸਥਾ ਜੋ ਸਿੱਖਾਂ ਦੇ ਅੰਦਰੂਨੀ ਮਾਮਲਿਆਂ ਦੀ ਕੌਮਾਂਤਰੀ ਅਤੇ ਕੌਮੀ ਅਗਵਾਈ ਕਰਨ ਦੀ ਜਿਹੜੀ ਸਮਰੱਥਾ ਰੱਖਦਾ ਹੈ। ਵੀ ਜਿੰਨੇ ਵੀ ਸਿੱਖਾਂ ਦੇ ਅੰਦਰੂਨੀ ਮਾਮਲੇ ਨੇ, ਆਂਤਰਿਕ ਮਾਮਲੇ ਆ, ਉਹਨਾਂ ਮਾਮਲਿਆਂ ਨੂੰ ਸੁਲਝਾਉਣ ਦਾ, ਉਹਨਾਂ ਮਾਮਲਿਆਂ ਤੇ ਫੈਸਲਾ ਲੈਣ ਦਾ ਜਿਹੜਾ ਅਧਿਕਾਰ ਉਹ ਤਖਤ ਸਾਹਿਬ ਦੇ ਕੋਲ ਆ। ਪੰਜ ਤਖਤ ਸਾਹਿਬ ਨੇ, ਤਿੰਨ ਤਖਤ ਸਾਹਿਬ ਜਿਨ੍ਹਾਂ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਆ, ਤਖਤ ਸ੍ਰੀ ਕੇਸਗੜ੍ਹ ਸਾਹਿਬ ਇਹ ਸ੍ਰੀ ਅਨੰਦਪੁਰ ਸਾਹਿਬ ਵਿਖੇ, ਇਹ ਆਪਣੇ ਬਠਿੰਡਾ ਤਲਵੰਡੀ ਸਾਬੋ ਹੈਗੇ ਆ, ਇਹ ਮਤਲਬ ਆਪਣੇ ਤੀਸਰੇ ਤਖਤ ਸਾਹਿਬ ਤਲਵੰਡੀ ਸਾਬੋ ਦਮਦਮਾ ਸਾਹਿਬ। ਇਹ ਤਿੰਨ ਤਖਤ ਸਾਹਿਬ ਆਪਣੇ ਪੰਜਾਬ ਦੇ ਵਿੱਚ ਆ ਤੇ ਦੋ ਪੰਜਾਬ ਤੋਂ ਬਾਹਰ ਨੇ। ਦੂਸਰੇ ਜਿਹੜੇ ਪੰਜਾਬ ਤੋਂ ਬਾਹਰ ਤਖਤ ਸਾਹਿਬ ਆ ਉਹ ਦੇਖਦੇ ਆਪਾਂ, ਤਖਤ ਸ੍ਰੀ ਹਜੂਰ ਸਾਹਿਬ ਇਹ ਹੈਗੇ ਆ ਜੀ ਮਹਾਰਾਸ਼ਟਰ ਦੇ ਵਿੱਚ, ਤੇ ਪੰਜਵੇਂ ਤਖਤ ਇਹ ਹੈਗੇ ਆ ਬਿਹਾਰ ਦੇ ਵਿੱਚ, ਕਿਉਂਕਿ ਬਿਹਾਰ ਦੀ ਰਾਜਧਾਨੀ ਪਟਨਾ ਸਾਹਿਬ ਆ, ਉੱਥੇ ਮਤਲਬ ਪਟਨਾ ਸਾਹਿਬ ਵਿਖੇ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਹੋਇਆ ਸੀ। ਤਿੰਨ ਤਖਤ ਸਾਹਿਬ ਪੰਜਾਬ ਦੇ ਵਿੱਚ ਆ, ਦੋ ਤਖਤ ਸਾਹਿਬ ਪੰਜਾਬ ਤੋਂ ਬਾਹਰ ਨੇ। ਹੁਣ ਤਖਤ ਸਾਹਿਬ ਕਿੰਨਾ ਗੁਰਦੁਆਰਿਆਂ ਨੂੰ ਕਿਹਾ ਜਾਂਦਾ ਗਾ ਜਾਂ ਕਿੰਨਾ ਗੁਰਦੁਆਰਿਆਂ ਨੂੰ ਦਰਜਾ ਮਿਲਿਆ? ਅਸਲ ਵਿੱਚ ਉਹਨਾਂ ਗੁਰਦੁਆਰਿਆਂ ਨੂੰ ਹੀ ਤਖਤ ਸਾਹਿਬ ਮੰਨਿਆ ਗਿਆ ਜਿੱਥੋਂ ਕਦੇ ਕਿਸੇ ਗੁਰੂ ਸਾਹਿਬ ਨੇ ਕੋਈ ਹੁਕਮਨਾਮਾ ਜਾਰੀ ਕੀਤਾ ਸੀਗਾ। ਠੀਕ ਹੈ ਜੀ, ਜਿੱਥੋਂ ਭਾਈ ਕਿਸੇ ਵੀ ਆਪਣੇ ਸਿੱਖ ਗੁਰੂ ਸਾਹਿਬਾਨ ਨੇ ਕੋਈ ਹੁਕਮਨਾਮੇ ਜਾਰੀ ਕੀਤੇ ਸੀ, ਜਿਸ ਗੁਰੂ ਘਰ ਦੇ ਵਿੱਚੋਂ, ਜਿਸ ਗੁਰਦੁਆਰੇ ਸਾਹਿਬ ਦੇ ਵਿੱਚੋਂ ਹੁਕਮਨਾਮੇ ਜਾਰੀ ਹੋਏ ਨੇ, ਉੱਥੇ ਹੀ ਉਸ ਗੁਰੂ ਘਰ ਨੂੰ ਆਪਣਾ ਤਖਤ ਸਾਹਿਬ ਦਾ ਜਿਹੜਾ ਦਰਜਾ ਮਿਲਿਆਗਾ। ਪ੍ਰਚਲਿਤ ਮੋਹਰ ਨਾਲ ਉਹ ਅੱਜ ਵੀ ਆਪਣੇ ਹੁਕਮਨਾਮੇ ਜਿਹੜੇ ਲਾਗੂ ਕਰਦੇ ਆ। ਠੀਕ ਹੈ ਜੀ, ਇਹ ਧਿਆਨ ਰੱਖਿਓ ਵੀ ਇਹ ਪੰਜ ਤਖਤ ਸਾਹਿਬ ਆ, ਇਹਨਾਂ ਤੋਂ ਹੀ ਸਾਹਿਬ ਨੇ ਜਿੰਨੇ ਵੀ ਆਪਣੇ ਸਿੱਖ ਗੁਰੂ ਹੋਏ, ਆਪਾਂ ਅੱਗੇ ਦੇਖਾਂ ਕਿਹੜੇ ਕਿਹੜੇ ਗੁਰੂ ਸਾਹਿਬ ਨੇ ਹੁਕਮਨਾਮੇ ਜਾਰੀ ਕੀਤੇ ਸੀਗੇ। ਜੇ ਹੁਕਮਨਾਮੇ ਦੀ ਗੱਲ ਕਰੀਏ, ਹੁਕਮਨਾਮੇ ਲਿਖੇ ਜਾਣ ਦੀ ਜਿਹੜੀ ਪ੍ਰਥਾ ਹੈਗੀ, ਸਭ ਤੋਂ ਪਹਿਲਾਂ ਹੁਕਮਨਾਮੇ ਕਿਹੜੇ ਗੁਰੂ ਸਾਹਿਬ ਨੇ ਜਾਰੀ ਕੀਤੇ ਸੀਗੇ? ਤਾਂ ਉਹ ਛੇਵੇਂ ਗੁਰੂ ਸ੍ਰੀ ਗੁਰੂ ਹਰਗੋਬਿੰਦ ਨਹੀਂ ਜਾ ਸਕਦੀ ਆ, ਕਿਉਂਕਿ ਗੁਰੂ ਅਰਜਨ ਦੇਵ ਜੀ ਦੁਆਰਾ ਕੋਈ ਵੀ ਹੁਕਮਨਾਮਾ ਨਹੀਂ ਲਿਖਿਆ ਗਿਆ, ਪਰ ਉਹਨਾਂ ਦੇ ਨਿਸ਼ਾਨ ਜ਼ਰੂਰ ਮਿਲੇ। ਨਿਸ਼ਾਨ ਤੋਂ ਭਾਵ ਨਿਸ਼ਾਨ। ਪੁਰਾਣੇ ਸਮਿਆਂ 'ਚ ਜਦੋਂ ਕੋਈ ਰਾਜਾ ਚਿੱਠੀ ਭੇਜਦਾ ਸੀ ਤਾਂ ਉਹ ਚਿੱਠੀ ਤੇ ਜਾਂ ਤਾਂ ਆਪਣੇ ਦਸਤਖਤ ਕਰਦਾ ਸੀ, ਮਤਲਬ ਸਾਈਨ ਕਰ ਦਿੰਦਾ, ਜਾਂ ਕੋਈ ਨਿਸ਼ਾਨੀ ਲਾ ਦਿੰਦਾ ਸੀਗਾ, ਜਿਸ ਕਾਰਨ ਚਿੱਠੀ ਭੇਜੀ ਹੋਈ ਜਗ੍ਹਾ ਤੇ ਸਹੀ ਪ੍ਰਮਾਣਿਤ ਹੋ ਜਾਂਦੀ ਸੀ ਵੀ ਹਾਂਜੀ ਉਹ ਚਿੱਠੀ ਪਹੁੰਚ ਚੁੱਕੀ ਆ।
ਇਸ ਤੋਂ ਇਲਾਵਾ ਦਸਮ ਗੁਰੂ ਗੁਰੂ ਗੋਬਿੰਦ ਸਿੰਘ ਜੀ, ਬੰਦਾ ਸਿੰਘ ਬਹਾਦਰ ਤੇ ਗੁਰੂ ਸਾਹਿਬ ਦੀਆਂ ਪਤਨੀਆਂ ਦੇ ਵੀ ਹੁਕਮਨਾਮੇ ਮਿਲਦੇ ਆ। ਅੱਜ ਵੀ ਪ੍ਰਮੁੱਖ ਤਖਤਾਂ ਤੋਂ ਹੁਕਮਨਾਮੇ ਜਿਹੜੇ ਜਾਰੀ ਕੀਤੇ ਜਾਂਦੇ ਆ। ਠੀਕ ਹੈ ਜੀ, ਵੀ ਹੁਕਮਨਾਮੇ ਦੀ ਜਿਹੜੀ ਸ਼ੁਰੂਆਤ ਆ ਉਹ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੇ ਆਰੰਭ ਕੀਤੀ ਸੀਗੀ। ਤਾਂ ਸਿੱਖ ਇਤਿਹਾਸ ਦੇ ਵਿੱਚ ਕਹਿੰਦੇ ਜੀ ਕੁੱਲ 89 ਹੁਕਮਨਾਮੇ ਪ੍ਰਾਪਤ ਹੋਏ ਆ। 89 ਹੁਕਮਨਾਮੇ ਪ੍ਰਾਪਤ ਹੋਏ ਆ, ਜਿਹਦੇ ਵਿੱਚੋਂ ਸਭ ਤੋਂ ਪਹਿਲਾਂ ਛੇਵੇਂ ਉਹਨਾਂ ਦੇ ਦੋ ਨਿਸ਼ਾਨ ਤੇ ਦੋ ਹੁਕਮਨਾਮੇ ਜਿਹੜੇ ਮਿਲੇ ਆ। ਤਾਂ ਸ਼ੁਰੂਆਤ ਕੀਤੀ ਹੈ ਜੀ ਆਪਣੇ ਛੇਵੇਂ ਗੁਰੂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸ਼ੁਰੂਆਤ ਕੀਤੀ ਆ। ਬਾਬਾ ਗੁਰਦਿੱਤਾ ਜੀ ਦੇ ਵੀ 4 ਹੁਕਮਨਾਮੇ ਮਿਲੇ ਆ। ਅੱਠਵੇਂ ਗੁਰੂ ਸ੍ਰੀ ਹਰਕ੍ਰਿਸ਼ਨ ਜੀ ਉਹਨਾਂ ਮਿਲਦੇ ਆ। ਤੇ ਆਪਣੇ ਨੌਵੇਂ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 23 ਹੁਕਮਨਾਮੇ ਮਿਲਦੇ ਆ ਜੀ। 23 ਜੀ ਦੇ 2 ਹੁਕਮਨਾਮੇ ਆ। ਦਸਮ ਗੁਰੂ ਗੁਰੂ ਗੋਬਿੰਦ ਸਿੰਘ ਦੇ 34, ਸਭ ਤੋਂ ਜ਼ਿਆਦਾ ਜਿਹੜੇ ਹੁਕਮਨਾਮੇ ਪ੍ਰਾਪਤ ਹੋਏ ਆ ਉਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਹੁਕਮਨਾਮੇ ਪ੍ਰਾਪਤ ਹੋਏ ਆ ਜੀ, 34 ਪ੍ਰਾਪਤ ਹੋਏ ਆ। ਬੰਦਾ ਸਿੰਘ ਬਹਾਦਰ ਜੀ ਦੇ 2 ਹੁਕਮਨਾਮੇ, ਮਾਤਾ ਸੁੰਦਰੀ ਜੀ ਇਹਨਾਂ ਦੇ ਵੀ 9 ਹੁਕਮਨਾਮੇ। ਇੱਕ ਹੁਕਮਨਾਮਾ ਅਕਾਲ ਤਖਤ ਸਾਹਿਬ ਦਾ ਤੇ ਇੱਕ ਹੁਕਮਨਾਮਾ ਤਖਤ ਸ੍ਰੀ ਹਰਿਮੰਦਰ ਸਾਹਿਬ ਪਟਨਾ ਸਾਹਿਬ ਦਾ। ਇਸ ਤਰ੍ਹਾਂ ਵੀ ਯਾਦ ਰੱਖਣਾ, ਕੁੱਲ ਆਪਣੇ ਸਿੱਖ ਇਤਿਹਾਸ ਦੇ ਵਿੱਚ 89 ਹੁਕਮਨਾਮੇ ਪ੍ਰਾਪਤ ਹੋਏ ਨੇ। ਲੋਕੇਸ਼ਨ ਦੇਖ ਲੈਂਦੇ ਆ ਇੰਡੀਆ ਦੇ ਮੈਪ ਦੇ ਵਿੱਚ ਵੀ ਤਖਤ ਸਾਹਿਬ ਹੈ ਕਿੱਥੇ ਨੇ। ਹੁਣ 3 ਤਖਤ ਸਾਹਿਬ ਤਾਂ ਆਪਣੇ ਪੰਜਾਬ 'ਚ ਹੀ ਆ ਗਏ। ਤਖਤ ਸ੍ਰੀ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਆ, ਤਖਤ ਸ੍ਰੀ ਦਮਦਮਾ ਸਾਹਿਬ ਇਹ ਤਲਵੰਡੀ ਸਾਬੋ ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਇਹ ਅਨੰਦਪੁਰ ਸਾਹਿਬ ਖਾਲਸੇ ਦੀ ਜਨਮ ਭੂਮੀ ਆ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਖਾਲਸੇ ਪੰਥ ਦੀ, ਖਾਲਸਾ ਪੰਥ ਦੀ ਸਾਜਨਾ ਕੀਤੀ ਸੀ 13 ਅਪ੍ਰੈਲ 1699 ਨੂੰ ਵਿਸਾਖੀ ਵਾਲੇ ਦਿਨ। ਤਖਤ ਸ੍ਰੀ ਪਟਨਾ ਇਹ ਬਿਹਾਰ ਦੇ ਵਿੱਚ, ਤਖਤ ਸ੍ਰੀ ਹਜੂਰ ਸਾਹਿਬ ਇਹ ਆਪਣੇ ਮਹਾਰਾਸ਼ਟਰ ਦੇ ਵਿੱਚ। ਇਸ ਤਰ੍ਹਾਂ ਆਪਣੇ 5 ਤਖਤ ਸਾਹਿਬ ਆ, 3 ਪੰਜਾਬ 'ਚ ਆ ਤੇ 2 ਪੰਜਾਬ ਤੋਂ ਬਾਹਰ ਨੇ। ਹੁਣ ਪਹਿਲਾਂ ਗੱਲ ਕਰਦੇ ਹਾਂ, ਸਭ ਤੋਂ ਪਹਿਲਾਂ ਕਿਹੜਾ ਤਖਤ ਆਪਣਾ ਬਣਿਆ? ਤਖਤ ਸ੍ਰੀ ਅਕਾਲ ਸਾਹਿਬ। ਤਖਤ ਸ੍ਰੀ ਅਕਾਲ ਸਾਹਿਬ ਅੰਮ੍ਰਿਤਸਰ ਦੇ ਵਿੱਚ ਹੈ। ਇਹ ਸਿੱਖਾਂ ਦੇ ਧਾਰਮਿਕ ਅਖਤਿਆਰਾਂ ਦੀ ਮੁੱਢਲੀ ਗੱਦੀ, ਰਾਜਨੀਤਿਕ ਸਰਬੱਤ ਖਾਲਸਾ ਦੀਵਾਨਾਂ ਦੀ ਮੰਜੀ ਆ। ਠੀਕ ਹੈ, ਜਿੰਨੇ ਵੀ ਫੈਸਲੇ ਲਏ ਜਾਂਦੇ ਨੇ ਉਹ ਤਖਤ ਸ੍ਰੀ ਅਕਾਲ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਲਏ ਜਾਂਦੇ ਨੇ। ਇਸ ਦੇ ਸ਼ਾਬਦਿਕ ਅਰਥ ਹਨ ਕਾਲ ਤੋਂ ਰਹਿਤ ਪ੍ਰਮਾਤਮਾ ਦਾ ਸਿੰਘਾਸਣ। ਠੀਕ ਹੈ ਜੀ, ਇੱਥੇ ਅਕਾਲ ਸਾਹਿਬ ਦਾ ਮਤਲਬ ਕੀ ਆ ਵੀ ਕਾਲ ਤੋਂ ਰਹਿਤ ਪ੍ਰਮਾਤਮਾ ਦਾ ਸਿੰਘਾਸਨ। 15 ਜੂਨ 1606 ਨੂੰ ਸਿੱਖਾਂ ਦੇ ਛੇਵੇਂ ਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇੱਥੇ ਅਕਾਲ ਤਖਤ ਦਾ ਇੱਕ ਢਾਂਚਾ ਜਿਹੜਾ ਆਪਣੇ ਹੱਥੀਂ ਭਾਈ ਬੁੱਢਾ ਜੀ ਦੁਆਰਾ ਉਹ ਕੰਮ ਜਿਹੜਾ ਮੁਕੰਮਲ ਕਰਵਾਇਆ ਗਿਆ। ਵੀ ਆਪਣੇ ਪਹਿਲੇ ਕਹਿ ਲਈਏ ਅਕਾਲ ਤਖਤ ਸਾਹਿਬ ਦਾ ਨਿਰਮਾਣ ਕਿਹਨੇ ਕਰਵਾਇਆ? ਛੇਵੇਂ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਨਿਰਮਾਣ ਕਰਵਾਇਆ ਜੀ ਸ੍ਰੀ ਅਕਾਲ ਤਖਤ ਸਾਹਿਬ ਦਾ। ਜੋ 1609 ਦੇ ਵਿੱਚ ਅਕਾਲ ਤਖਤ ਸਾਹਿਬ ਜਿਹੜਾ ਕੰਪਲੀਟ ਹੋਇਆ ਸੀ, ਕੰਮ ਪੂਰਾ ਹੋਇਆ ਸੀਗਾ ਜੀ।
ਇੱਥੋਂ ਸੰਗਤਾਂ ਦੇ ਨਾਂ ਫਿਰ ਉਹਨਾਂ ਨੇ ਪਹਿਲਾ ਹੁਕਮਨਾਮਾ ਜਿਹੜਾ ਜਾਰੀ ਕੀਤਾ ਸੀ, ਜਿਹਦੇ ਵਿੱਚ ਗੁਰੂ ਜੀ ਨੇ ਵਸਤਾਂ ਭੇਂਟ ਵਿੱਚ ਲਿਆਉਣ ਲਈ, ਇਸ ਤੋਂ ਇਲਾਵਾ ਉਹਨਾਂ ਨੂੰ ਸਿੱਖਾਂ ਨੂੰ ਇਹ ਵੀ ਕਿਹਾ ਸੀਗਾ ਵੀ ਜਿਸ ਵੀ ਕਿਸੇ ਸਿੱਖ ਦੇ 4 ਬੇਟੇ ਨੇ, ਉਹਨਾਂ ਚੋਂ ਇੱਕ ਬੇਟਾ ਜਾਂ 2 ਬੇਟੇ ਮਤਲਬ ਗੁਰੂ ਸਾਹਿਬ ਨੂੰ ਦੇਣ। ਗੁਰੂ ਸਾਹਿਬ ਨੇ ਆਰਮੀ ਤਿਆਰ ਕਰਨੀ ਸੀ, ਸਿੱਖ ਸੈਨਾ ਤਿਆਰ ਕਰਨੀ ਸੀ, ਵੀ ਸ਼ਸਤਰ ਘੋੜੇ ਆਦਿ ਭੇਂਟ ਕਰਨ ਲਈ ਵੀ ਕਿਹਾ ਸੀਗਾ ਸਿੱਖ ਸੰਗਤਾਂ ਨੂੰ। ਤੇ ਇਸ ਤਖਤ ਉੱਪਰ ਜੋ ਬਿਲਡਿੰਗ ਦਾ ਨਿਰਮਾਣ ਕਰਵਾਇਆ ਗਿਆ, ਉਸ ਦਾ ਨਾਂ ਅਕਾਲ ਬੁੰਗਾ ਰੱਖਿਆ ਗਿਆ। ਉੱਥੇ ਜੀ 12 ਫੁੱਟ ਜਿਹੜਾ ਉੱਚਾ ਥੜਾ ਬਣਾਇਆ ਗਿਆ, ਜਿਸ ਨੂੰ ਅਕਾਲ ਬੁੰਗਾ ਵੀ ਕਹਿੰਦੇ ਆ। ਠੀਕ ਹੈ ਜੀ, ਇਹ ਬਿਲਕੁਲ ਆਪਣੇ ਹਰਿਮੰਦਰ ਸਾਹਿਬ ਗੋਲਡਨ ਟੈਂਪਲ ਦੇ ਸਾਹਮਣੇ ਬਣਿਆ ਹੋਇਆ ਅਕਾਲ ਤਖਤ ਸਾਹਿਬ। ਉਹਤੋਂ ਬਾਅਦ ਤਖਤ ਸ੍ਰੀ ਪਟਨਾ ਸਾਹਿਬ। ਤਖਤ ਸ੍ਰੀ ਪਟਨਾ ਸਾਹਿਬ ਸਿੱਖਾਂ ਦੇ ਜਿਹੜੇ 5 ਤਖਤਾਂ ਵਿੱਚੋਂ ਇੱਕ ਹਨ। ਪਟਨਾ ਸਾਹਿਬ ਬਿਹਾਰ ਦੀ ਰਾਜਧਾਨੀ ਹੈ ਪਟਨਾ, ਪਟਨਾ ਸਾਹਿਬ। ਉੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ 22 ਦਸੰਬਰ 1666 ਨੂੰ ਜਨਮ ਹੋਇਆ ਸੀ। ਯਾਦਗਾਰ ਵਜੋਂ ਗੰਗਾ ਨਦੀ ਦੇ ਕਿਨਾਰੇ ਤੇ ਇੱਕ ਗੁਰਦੁਆਰਾ ਸਾਹਿਬ ਦੀ ਉਸਾਰੀ ਕੀਤੀ ਗਈ ਤੇ ਇਹ ਗੁਰਦੁਆਰਾ ਸਾਹਿਬ ਮਹਾਰਾਜਾ ਰਣਜੀਤ ਸਿੰਘ ਦੁਆਰਾ ਜਿਹੜਾ ਬਣਵਾਇਆ ਗਿਆ ਸੀ। ਇਸ ਦੀ ਉਸਾਰੀ ਕਰਵਾਈ ਗਈ ਸੀਗੀ ਮਹਾਰਾਜਾ ਰਣਜੀਤ ਸਿੰਘ ਦੁਆਰਾ। ਇੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਹੋਇਆ ਸੀਗਾ 22 ਦਸੰਬਰ 1666 ਨੂੰ। ਉਸ ਤੋਂ ਬਾਅਦ ਤਖਤ ਸ੍ਰੀ ਕੇਸਗੜ੍ਹ ਸਾਹਿਬ। ਤਖਤ ਸ੍ਰੀ ਕੇਸਗੜ੍ਹ ਸਾਹਿਬ ਨੂੰ ਆਪਾਂ ਖਾਲਸੇ ਦੀ ਜਨਮ ਭੂਮੀ ਵੀ ਕਹਿੰਦੇ ਆ। ਇਸ ਸ਼ਹਿਰ ਨੂੰ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਮਾਖੋਵਾਲ ਪਿੰਡ ਦੀ ਜ਼ਮੀਨ ਖਰੀਦ ਕੇ ਉੱਥੇ ਵਸਾਇਆ ਸੀਗਾ ਤੇ ਉਹਨਾਂ ਨੇ ਇਸ ਪਿੰਡ ਦਾ ਨਾਂ ਪਹਿਲਾਂ ਰੱਖਿਆ ਸੀ ਚੱਕ ਨਾਨਕੀ। ਠੀਕ ਹੈ ਜੀ, ਸ੍ਰੀ ਅਨੰਦਪੁਰ ਸਾਹਿਬ ਦਾ ਪੁਰਾਣਾ ਨਾਮ ਕੀ ਸੀ? ਚੱਕ ਨਾਨਕੀ। ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਮਾਤਾ ਦਾ ਨਾਂ ਸੀਗਾ ਮਾਤਾ ਨਾਨਕੀ। ਉਹਨਾਂ ਨੇ ਉਹਨਾਂ ਨੂੰ ਸਮਰਪਿਤ ਇਹ ਜ਼ਮੀਨ ਖਰੀਦ ਕੇ ਨਵਾਂ ਨਗਰ ਵਸਾਇਆ ਸੀ, ਚੱਕ ਨਾਨਕੀ ਦਾ ਦਰਜਾ ਦਿੱਤਾ ਤੇ ਬਾਅਦ ਵਿੱਚ ਇਸ ਸਥਾਨ ਦਾ ਨਾਮ ਪੈ ਗਿਆ ਅਨੰਦਪੁਰ ਸਾਹਿਬ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਜਿਹੜੇ 5 ਸਾਲ ਆ ਗੁਰੂ ਗੋਬਿੰਦ ਸਿੰਘ ਜੀ ਦੇ, ਉਹ ਪਟਨਾ 'ਚ ਹੀ ਬੀਤੇ, ਬਚਪਨ ਪਟਨਾ 'ਚ ਹੀ ਬੀਤਿਆ ਤੇ ਬਾਅਦ 'ਚ ਫਿਰ ਗੁਰੂ ਤੇਗ ਬਹਾਦਰ ਜੀ ਪਟਨਾ ਸਾਹਿਬ ਤੋਂ ਵਾਪਸ ਪੰਜਾਬ ਆ ਗਏ ਸੀਗੇ ਤੇ ਫਿਰ ਅਨੰਦਪੁਰ ਸਾਹਿਬ ਵਿਖੇ ਆਏ ਸੀਗੇ। ਤੇ ਇੱਥੋਂ ਹੀ ਫਿਰ ਗੁਰੂ ਗੋਬਿੰਦ ਸਿੰਘ ਜੀ ਨੇ ਪਿਤਾ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਹਿੰਦੂ ਧਰਮ ਦੀ ਰੱਖਿਆ ਦੇ ਲਈ ਸ਼ਹੀਦ ਹੋਣ ਦੇ ਲਈ ਦਿੱਲੀ ਭੇਜਿਆ ਸੀਗਾ 1675 ਦੇ ਵਿੱਚ। 1675 ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਹੁੰਦੀ ਆ ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ, ਉੱਥੇ ਉਹਨਾਂ ਨੂੰ ਸ਼ਹੀਦ ਕੀਤਾ ਜਾਂਦਾ। ਤੇ ਵਿਸਾਖੀ ਵਾਲੇ ਦਿਨ 1699 ਚ ਸਤਿਗੁਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਹਿਲੀ ਵਾਰ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਕਰਕੇ ਉਹਨਾਂ ਨੇ ਖਾਲਸੇ, ਮਤਲਬ ਖਾਲਸੇ ਦੀ ਸਾਜਨਾ ਕੀਤੀ, ਖਾਲਸਾ ਪੰਥ ਸਾਜਿਆ। ਤੇ ਪੰਜਾਂ ਤਖਤਾਂ ਦੇ ਵਿੱਚੋਂ ਇਸ ਨੂੰ ਤੀਸਰਾ ਤਖਤ ਗਿਣਿਆ ਜਾਂਦਾ, ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ। ਉਸ ਤੋਂ ਬਾਅਦ ਤਖਤ ਸ੍ਰੀ ਦਮਦਮਾ ਸਾਹਿਬ, ਪਿੰਡ ਸਾਬੋ ਕੀ ਤਲਵੰਡੀ, ਬਠਿੰਡੇ ਜ਼ਿਲ੍ਹੇ 'ਚ ਗੁਰੂ ਗੋਬਿੰਦ ਸਿੰਘ ਦਾ ਇਹ ਪ੍ਰਸਿੱਧ ਅਸਥਾਨ ਆ, ਜਿਸ ਨੂੰ ਸਿੱਖਾਂ ਦੀ ਕਾਸ਼ੀ ਵੀ ਕਿਹਾ ਜਾਂਦਾ। ਇੱਥੇ ਨਾ ਗੁਰੂ ਸਾਹਿਬ ਜੀ ਨੇ 9 ਮਹੀਨੇ ਇੱਥੇ ਦਮ ਲਿਆ ਸੀ, ਕਹਿਣ ਦਾ ਮਤਲਬ ਇੱਥੇ ਨਾ ਸਾਹਿਤਕ ਗਤੀਵਿਧੀਆਂ ਕੀਤੀਆਂ ਸੀਗੀਆਂ, ਇਸੇ ਕਰਕੇ ਗੁਰੂ ਕੀ ਕਾਂਸੀ ਵੀ ਕਿਹਾ ਜਾਂਦਾ। ਦਮਦਮਾ ਸਾਹਿਬ ਤਾਂ ਪਿਆ ਨਾਂ ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਨੇ ਆਖਰੀ ਲੜਾਈ ਖਿਦਰਾਣੇ ਦੀ ਲੜੀ ਸੀਗੀ, ਜਿਹਦਾ ਬਾਅਦ ਚ ਨਾਂ ਪੈ ਗਿਆ ਸੀ ਮੁਕਤਸਰ ਸਾਹਿਬ, ਸ੍ਰੀ ਮੁਕਤਸਰ ਸਾਹਿਬ।
ਉਹ ਲੜਾਈ ਲੜਨ ਤੋਂ ਬਾਅਦ ਗੁਰੂ ਜੀ ਹੋਰ ਲੜਾਈਆਂ ਨਹੀਂ ਲੜਨਾ ਚਾਹੁੰਦੇ ਸੀ, ਇਸੇ ਕਰਕੇ ਉਹ ਬਾਅਦ ਚ ਇਸ ਧਰਤੀ ਤੇ, ਤਲਵੰਡੀ ਸਾਬੋ ਦੀ ਧਰਤੀ ਤੇ ਆਏ, ਇੱਥੇ 9 ਮਹੀਨੇ ਰਹੇ। ਤੇ ਇਸੇ ਕਰਕੇ ਵੀ ਇੱਥੇ ਗੁਰੂ ਸਾਹਿਬ ਨੇ ਦਮ ਲਿਆ, ਦਮਦਮਾ ਸਾਹਿਬ ਇਸੇ ਕਰਕੇ ਨਾਂ ਪੈ ਗਿਆ। ਫਿਰ ਇੱਥੇ ਕਿਹਦੇ ਕੋਲ ਰੁਕੇ? ਡੱਲਾ, ਚੌਧਰੀ ਡੱਲਾ ਸੀਗਾ। ਡੱਲਾ ਗੁਰੂ ਜੀ ਦਾ ਚੇਲਾ ਬਣ ਗਿਆ ਸੀਗਾ, ਮਤਲਬ ਉਹਨੇ ਵੀ ਅੰਮ੍ਰਿਤ ਧਾਰਨ ਕਰ ਲਿਆ ਸੀਗਾ। ਡੱਲੇ ਸਿੱਖ ਦਾ ਪ੍ਰੇਮ ਦੇਖ ਕੇ ਕਲਗੀਧਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕਰੀਬ 9.5 ਮਹੀਨੇ ਉਹਦੇ ਵਿੱਚ ਰਹੇ ਸੀ ਗੁਰੂ ਗੋਬਿੰਦ ਸਿੰਘ ਜੀ। ਮਾਤਾ ਸੁੰਦਰੀ ਜੀ, ਮਾਤਾ ਸਾਹਿਬ ਕੌਰ, ਭਾਈ ਮਣੀ ਸਿੰਘ ਜੀ ਨੂੰ ਨਾਲ ਲੈ ਕੇ ਇਸ ਥਾਂ ਦਿੱਲੀ ਤੋਂ ਸਵਾਮੀ ਦੇ ਦਰਸ਼ਨ ਕਰਨ ਲਈ ਆਏ। ਮਾਤਾ ਸੁੰਦਰੀ ਜੀ, ਮਾਤਾ ਸਾਹਿਬ ਕੌਰ, ਭਾਈ ਮਣੀ ਸਿੰਘ ਨੂੰ ਲੈ ਕੇ ਨਾ ਦਿੱਲੀ ਤੋਂ ਚੱਲੇ। ਦਿੱਲੀ ਤੋਂ ਕਿੱਥੇ ਆਏ ਗੁਰੂ ਗੋਬਿੰਦ ਸਿੰਘ ਜੀ ਨੂੰ ਮਿਲਣ? ਸ੍ਰੀ ਦਮਦਮਾ ਸਾਹਿਬ ਵਿਖੇ। ਤੇ ਇੱਥੇ ਫਿਰ ਦਸ਼ਮੇਸ਼ ਗੁਰੂ ਗੁਰੂ ਗੋਬਿੰਦ ਸਿੰਘ ਜੀ ਨੇ ਆਤਮਿਕ ਸ਼ਕਤੀ ਨਾਲ ਆਪਣੇ ਅਨੁਭਵ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸੰਪੂਰਨ ਪਾਠ ਲਿਖਵਾਇਆ। ਤੇ ਫੂਲ ਵੰਸ਼ ਦੇ ਰਤਨ ਤ੍ਰਿਲੋਕ ਸਿੰਘ ਅਤੇ ਰਾਮ ਸਿੰਘ, ਉਹਨਾਂ ਨੇ ਵੀ ਇੱਥੋਂ ਦਸ਼ਮੇਸ਼ ਜੀ ਤੋਂ, ਗੁਰੂ ਗੋਬਿੰਦ ਸਿੰਘ ਜੀ ਤੋਂ ਅੰਮ੍ਰਿਤਪਾਨ ਕੀਤਾ ਤੇ ਜੰਗਲ ਨੂੰ ਸਰਸਬਜ਼ ਕਰਨ ਲਈ ਨਹਿਰਾਂ ਦਾ ਵੀ ਵਰ ਜਿਹੜਾ ਇੱਥੇ ਬਖਸ਼ਿਆ ਸੀਗਾ। ਇਸ ਦਰਬਾਰ ਦੀ ਸੇਵਾ ਪੰਥ ਨੇ ਬਾਬਾ ਦੀਪ ਸਿੰਘ ਦੇ ਸ਼ਹੀਦ ਸਪੁਰਦ ਨੂੰ ਕੀਤੀ, ਜੋ ਹੁਣ ਉਸ ਵੰਸ਼ ਦੀ ਰਾਇਸ ਸਾਹ ਗਾਦਗਾਰ ਦੇ ਹੱਥ ਵਿੱਚ ਹੈ। ਠੀਕ ਹੈ ਜੀ, ਇਹ ਜਿਹੜੀ ਧਰਤੀ ਆ ਬਾਬਾ ਦੀਪ ਸਿੰਘ, ਸ਼ਹੀਦ ਬਾਬਾ ਦੀਪ ਸਿੰਘ, ਉਹਨਾਂ ਦਾ ਸੰਬੰਧ ਵੀ ਤਖਤ ਸ੍ਰੀ ਦਮਦਮਾ ਸਾਹਿਬ ਦੇ ਨਾਲ ਆ। ਬਾਅਦ ਚ ਉਹਨਾਂ ਨੇ ਇੱਥੇ ਮਤਲਬ ਗੁਰੂ ਘਰਾਂ ਦੀ ਦੇਖ ਰੇਖ ਕੀਤੀ ਸੀਗੀ ਬਾਬਾ ਦੀਪ ਸਿੰਘ ਜੀ ਨੇ। ਪੰਜਵੇਂ ਤਖਤ ਸ੍ਰੀ ਹਜੂਰ ਸਾਹਿਬ, ਆਪਣੇ ਨੰਦੇੜ ਸਾਹਿਬ ਵੀ ਕਹਿੰਦੇ ਆਪਾਂ, ਮਹਾਰਾਸ਼ਟਰ ਦੇ ਵਿੱਚ ਆ। ਇਹ ਉਹ ਸਥਾਨ ਆ ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਆਖਰੀ ਸਮਾਂ ਬਿਤਾਇਆ ਸੀਗਾ। ਦਮਦਮਾ ਸਾਹਿਬ ਛੱਡ ਕੇ ਗੁਰੂ ਗੋਬਿੰਦ ਸਿੰਘ ਜੀ ਆਖਰੀ ਸਮੇਂ ਤਖਤ ਸ੍ਰੀ ਕਹਿ ਲਈਏ ਹਜੂਰ ਸਾਹਿਬ ਜਾਂ ਨੰਦੇੜ ਸਾਹਿਬ ਆ ਗਏ ਸੀਗੇ। ਇੱਥੇ ਫਿਰ 1708 ਦੇ ਵਿੱਚ ਗੁਰੂ ਜੀ ਜੋਤੀ ਜੋਤ ਸਮਾਏ ਸੀਗੇ। ਕਹਿਣ ਦਾ ਮਤਲਬ ਉਹਨਾਂ ਦਾ ਜਿਹੜਾ ਸਰੀਰ ਆ ਪੰਜ ਤੱਤਾਂ ਦੇ ਵਿੱਚ ਵਿਲੀਨ ਹੋ ਗਿਆ, ਉਹ ਹਜੂਰ ਸਾਹਿਬ ਵਿਖੇ ਹੋਇਆ। ਇੱਥੇ ਹੀ ਫਿਰ ਆਪ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਗੱਦੀ ਸੌਂਪੀ ਸੀ। ਫਿਰ ਇੱਥੇ ਕਿਹਾ ਸੀ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਇੱਥੋਂ ਫਿਰ ਗੁਰੂ ਜੀ ਨੇ ਹੁਕਮਨਾਮੇ ਜਾਰੀ ਕੀਤੇ ਸਿੱਖਾਂ ਦੇ ਨਾਂ, ਪੰਜਾਬ ਦੇ ਵਿੱਚ ਸਾਰੇ ਸਿੱਖਾਂ ਦੇ ਨਾਂ, ਵੀ ਇਸ ਤੋਂ ਅੱਗੇ ਕੋਈ ਹੋਰ ਗੁਰੂ ਨਹੀਂ ਹੋਊਗਾ, ਅਗਲੇ ਗੁਰੂ ਬਸ ਇਸ ਤੋਂ ਬਾਅਦ ਸ੍ਰੀ ਗੁਰੂ ਗ੍ਰੰਥ ਸਾਹਿਬ ਹੋਣਗੇ ਕੋਈ। ਠੀਕ ਹੈ ਜੀ। ਤੇ ਇੱਥੋਂ ਫਿਰ ਉਹਨਾਂ ਨੇ ਹੋਰ ਵੀ ਹੁਕਮਨਾਮੇ ਜਾਰੀ ਕੀਤੇ ਸੀ, ਜਿਵੇਂ ਬੰਦਾ ਸਿੰਘ ਬਹਾਦਰ ਨੂੰ ਅੱਗੇ ਸਿੱਖਾਂ ਦੀ ਅਗਵਾਈ ਕਰਨ ਦੇ ਲਈ ਪੰਜਾਬ ਭੇਜਿਆ ਸੀ। ਉਹਦੇ ਮਤਲਬ ਬੰਦਾ ਸਿੰਘ ਬਹਾਦਰ ਦੇ ਹੱਥ ਵੀ ਉਹਨਾਂ ਨੇ ਹੁਕਮਨਾਮੇ ਭੇਜੇ ਸੀਗੇ ਵੀ ਜਿਹੜੇ ਮੁਗਲ ਨੇ ਪੰਜਾਬ ਦੇ ਵਿੱਚ ਸਿੱਖਾਂ ਤੇ ਤਸ਼ੱਦਦ ਕਰ ਰਹੇ ਆ, ਵੀ ਸਾਰੀ ਸਿੱਖ ਸੰਗਤ ਭਾਈ ਇਹ ਤੋਂ ਬਾਅਦ ਬੰਦਾ ਸਿੰਘ ਬਹਾਦਰ ਨੂੰ ਆਪਦਾ ਨੇਤਾ ਮੰਨੇ ਤੇ ਉਸ ਦਾ ਸਾਥ ਦੇਵੇ। ਆਸ ਕਰਦੇ ਹਾਂ ਵੀਡੀਓ ਤੁਹਾਨੂੰ ਪਸੰਦ ਆਈ ਹੋਊਗੀ, ਤੁਹਾਨੂੰ ਗਿਆਨ ਮਿਲਿਆ ਹੋਵੇਗਾ। ਸਾਰੀਆਂ ਹੀ ਸਿੱਖ ਸੰਗਤਾਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।